ਮੇਰੇ ਦੋਸਤਾਂ ਮਿੱਤਰਾਂ ਨੂੰ ਅਤੇ ਮੇਰੀਆਂ ਬੀਬੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦਾ ਮੇਰੇ YouTube channel Punjabi Guru Upay ਤੇ ਨਿੱਘਾ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਬੜੀ ਮੋਟੀਵੇਸ਼ਨਲ ਅਤੇ ਪ੍ਰੇਰਨਾ ਦੇਣ ਵਾਲੀ ਹੈ ਜੀ। ਅੱਜ ਅਸੀਂ ਉਹ ਚੰਗੇ ਅਤੇ ਮਾੜੇ ਸੰਕੇਤਾਂ ਬਾਰੇ ਇਸ ਵੀਡੀਓ ਵਿੱਚ ਚਰਚਾ ਕਰਾਂਗੇ ਜੋ ਕਿ ਟਟੀਰੀ ਪੰਛੀ ਕਿਸੇ ਨਾ ਕਿਸੇ ਰੂਪ ਵਿੱਚ ਸਾਨੂੰ ਆ ਕੇ ਦਿੰਦਾ ਹੈ ਜੀ। ਦੋਸਤੋ, ਜੇਕਰ ਟਟੀਰੀ ਪੰਛੀ ਤੁਹਾਡੇ ਘਰ ਦੇ ਉੱਪਰ ਦੀ ਉੱਡ ਕੇ ਉੱਚਾ ਉੱਚਾ ਤੇ ਵਾਰ-ਵਾਰ ਬੋਲਦੀ ਹੈ, ਕੀ ਇਸ ਦਾ ਸੰਕੇਤ ਤੁਹਾਡੇ ਪਰਿਵਾਰ ਜਾਂ ਘਰ ਲਈ ਬੁਰਾ ਹੁੰਦਾ ਹੈ? ਜਾਂ ਫਿਰ ਜਦੋਂ ਟਟੀਰੀ ਪੰਛੀ ਤੁਹਾਡੇ ਘਰ ਦੇ ਉੱਪਰ ਆਂਡੇ ਦਿੰਦਾ ਹੈ ਜਾਂ ਫਿਰ ਆਪਣੇ ਬੱਚੇ ਤੁਹਾਡੇ ਘਰ ਦੇ ਆਸ-ਪਾਸ ਲੈ ਕੇ ਗੇੜੇ ਮਾਰਦਾ ਹੈ, ਤਾਂ ਇਸ ਦਾ ਕੀ ਸੰਕੇਤ ਤੁਹਾਡੇ ਪਰਿਵਾਰ ਨੂੰ ਦਿੱਤਾ ਜਾ ਰਿਹਾ ਜੀ? ਕੀ ਇਹ ਭਵਿੱਖ ਵਿੱਚ ਆਉਣ ਵਾਲੀ ਬਹੁਤ ਵੱਡੀ ਸਮੱਸਿਆ ਦਾ ਸੰਕੇਤ ਕਰਦਾ ਹੈ? ਕਿਉਂਕਿ ਦੋਸਤੋ, ਟਟੀਰੀ ਪੰਛੀ ਬਹੁਤ ਘੱਟ ਲੋਕਾਂ ਦੇ ਘਰਾਂ ਕੋਲ ਗੇੜੇ ਮਾਰਦਾ ਹੈ ਅਤੇ ਛੱਤਾਂ ਉੱਪਰ ਆਂਡੇ ਦਿੰਦਾ ਹੈ ਜੀ। ਬਹੁਤ ਲੋਕ ਆਖਦੇ ਹਨ ਕਿ ਟਟੀਰੀ ਪੰਛੀ ਹਮੇਸ਼ਾ ਘਰ ਲਈ ਬੁਰਾ ਸੰਕੇਤ ਲਿਆਉਂਦਾ ਹੈ। ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਉੱਪਰ ਇਹ ਟਟੀਰੀ ਪੰਛੀ ਆਂਡੇ ਦਿੰਦਾ ਹੈ, ਲੋਕ ਉਸ ਨੂੰ ਉਸ ਜਗ੍ਹਾ ਤੋਂ ਭਜਾ ਦਿੰਦੇ ਹਨ। ਪਰ ਦੋਸਤੋ, ਲੋਕ ਟਟੀਰੀ ਪੰਛੀ ਨੂੰ ਇੰਨਾ ਬੁਰਾ ਕਿਉਂ ਮੰਨਦੇ ਹਨ? ਇਸ ਦੀ ਆਵਾਜ਼ ਨੂੰ ਕਿਉਂ ਇੰਨਾ ਭਿਆਨਕ ਮੰਨਿਆ ਜਾਂਦਾ ਹੈ? ਕੀ ਇਹ ਸੱਚ ਹੈ ਜਾਂ ਫਿਰ ਲੋਕ ਸਿਰਫ ਵਹਿਮ ਭਰਮ ਵਿੱਚ ਪਏ ਹੋਏ ਹਨ? ਇਸ ਵੀਡੀਓ ਵਿੱਚ ਚਰਚਾ ਕਰਾਂਗੇ ਜੀ। ਸਭ ਤੋਂ ਪਹਿਲਾਂ ਟਟੀਰੀ ਪੰਛੀ ਬਾਰੇ ਕੁਝ ਰੋਮਾਂਚਿਕ ਗੱਲਾਂ ਜਾਣਦੇ ਹਾਂ। ਟਟੀਰੀ ਪੰਛੀ ਕਦੇ ਵੀ ਝੁੰਡ ਵਿੱਚ ਨਹੀਂ ਰਹਿੰਦਾ। ਇਹ ਆਪਣਾ ਆਲ੍ਹਣਾ ਕਦੇ ਵੀ ਕਿਸੇ ਦਰਖਤ ਉੱਪਰ ਨਹੀਂ ਬਣਾਉਂਦਾ ਜੀ, ਅਤੇ ਨਾ ਹੀ ਦੋਸਤੋ ਇਹ ਤੁਹਾਨੂੰ ਕਦੇ ਦਰਖਤ ਦੇ ਉੱਪਰ ਬੈਠਾ ਦਿਖਾਈ ਦੇਵੇਗਾ। ਇਹ ਆਪਣੇ ਆਂਡੇ ਜ਼ਿਆਦਾਤਰ ਧੁੱਪ ਵਿੱਚ ਹੀ ਦਿੰਦਾ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਇਸ ਨੂੰ ਧੁੱਪ ਨਹੀਂ ਲੱਗਦੀ। ਤੁਸੀਂ ਦੇਖਿਆ ਹੋਵੇਗਾ, ਇਹ ਜ਼ਿਆਦਾਤਰ ਆਂਡੇ ਖੇਤਾਂ ਵਿੱਚ ਜਾਂ ਘਰਾਂ ਦੀਆਂ ਛੱਤਾਂ ਉੱਪਰ ਦਿੰਦਾ ਹੈ ਜੀ। ਦੋਸਤੋ, ਇਸ ਦਾ ਕਾਰਨ ਇਹ ਹੁੰਦਾ ਹੈ ਕਿ ਇਹ ਪੰਛੀ ਦਰਖਤ ਉੱਪਰ ਨਹੀਂ ਰਹਿੰਦਾ, ਇਸ ਦਾ ਆਲ੍ਹਣਾ ਜ਼ਮੀਨ ਉੱਪਰ ਹੀ ਹੁੰਦਾ ਹੈ। ਪਰ ਇਹ ਪੰਛੀ ਬਹੁਤ ਲੜਾਕੂ ਹੁੰਦਾ ਹੈ ਜੀ। ਜਦੋਂ ਵੀ ਕੁੱਤਾ ਜਾਂ ਕੋਈ ਬਿੱਲੀ ਇਸ ਦੇ ਆਲ੍ਹਣੇ ਦੇ ਕੋਲ ਜਾਂਦਾ ਹੈ ਤਾਂ ਇਹ ਉਸ ਨੂੰ ਚੁੰਝਾਂ ਮਾਰ-ਮਾਰ ਕੇ ਉਸ ਦੀ ਹਾਲਤ ਖਰਾਬ ਕਰ ਦਿੰਦਾ ਹੈ ਜੀ। ਦੋਸਤੋ, ਹੁਣ ਆਪਾਂ ਜਾਣਦੇ ਹਾਂ ਕਿਹੜੇ ਚੰਗੇ ਅਤੇ ਮਾੜੇ ਸੰਕੇਤ ਸਾਨੂੰ ਇਹ ਟਟੀਰੀ ਪੰਛੀ ਦਿੰਦਾ ਹੈ ਜੀ। ਦੋਸਤੋ, ਜਦੋਂ ਵੀ ਟਟੀਰੀ ਘਰ ਦੇ ਕੋਲ ਆ ਕੇ ਗੇੜੇ ਮਾਰਦੀ ਹੈ ਤਾਂ ਇਹ ਇੱਕ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਇਸ ਦੇ ਵਿੱਚ ਉਸ ਦੀ ਆਵਾਜ਼ ਵੀ ਸ਼ਾਮਲ ਹੁੰਦੀ ਹੈ, ਭਾਵ ਕਿ ਜੇਕਰ ਉਹ ਨਾਲ ਆਵਾਜ਼ ਵੀ ਦਿੰਦਾ ਹੈ, ਉਸ ਨੂੰ ਵੀ ਚੰਗਾ ਸੰਕੇਤ ਮੰਨਿਆ ਜਾਂਦਾ ਹੈ ਜੀ। ਇਸ ਦਾ ਸੰਕੇਤ ਹੁੰਦਾ ਹੈ ਕਿ ਤੁਹਾਡੇ ਘਰ ਵਿੱਚ ਕੋਈ ਵਧੀਆ ਖਬਰ ਆਉਣ ਵਾਲੀ ਹੈ, ਕੋਈ ਵੀ ਨਵਾਂ ਤੁਸੀਂ ਕੰਮ ਜਲਦੀ ਹੀ ਸ਼ੁਰੂ ਕਰਨ ਵਾਲੇ ਹੋ। ਅਤੇ ਕਈ ਵਾਰ ਦੋਸਤੋ ਕੀ ਹੁੰਦਾ ਹੈ, ਸਾਡੇ ਪੁਰਾਣੇ ਕੰਮ ਰੁਕੇ ਹੋਏ ਹੁੰਦੇ ਹਨ, ਸਾਰੇ ਕੰਮ ਚੱਲ ਪੈਣਗੇ। ਇਸ ਗੱਲ ਦਾ ਸੰਕੇਤ ਇਹ ਟਟੀਰੀ ਪੰਛੀ ਦਿੰਦਾ ਹੈ ਜੀ। ਇਹ ਵੀ ਬਹੁਤ ਵੱਡੀ ਸੰਭਾਵਨਾ ਹੁੰਦੀ ਹੈ ਕਿ ਕੋਈ ਰਿਸ਼ਤੇਦਾਰ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਦੇ ਸਕਦਾ ਹੈ ਜੀ। ਦੋਸਤੋ, ਟਟੀਰੀ ਪੰਛੀ ਇੱਕ ਮਾੜਾ ਸੰਕੇਤ ਵੀ ਦਿੰਦਾ ਹੈ, ਜਿਸ ਨਾਲ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੁੰਦੀ ਹੈ।
ਕਈ ਵਾਰ ਕੀ ਹੁੰਦਾ ਹੈ ਕਿ ਟਟੀਰੀ ਪੰਛੀ ਰਾਤ ਦੇ ਸਮੇਂ ਜੇਕਰ ਜ਼ੋਰ-ਜ਼ੋਰ ਨਾਲ ਬੋਲਦੀ ਹੈ ਅਤੇ ਤੁਹਾਡੇ ਘਰ ਉੱਪਰ ਉੱਡਦੀ ਹੈ ਤਾਂ ਇਹ ਕੋਈ ਬੁਰੀ ਘਟਨਾ ਨੂੰ ਸੰਕੇਤ ਕਰਦੀ ਹੈ। ਇਸ ਵਿੱਚ ਬੁਰਾ ਸਿਰਫ ਇਹੀ ਹੁੰਦਾ ਹੈ ਕਿ ਸਮਾਂ ਰਾਤ ਦਾ ਹੁੰਦਾ ਹੈ। ਜੇ ਇਹੀ ਕੰਮ ਟਟੀਰੀ ਦਿਨ ਵੇਲੇ ਕਰਦੀ ਹੈ ਤਾਂ ਉਹ ਕੋਈ ਮਾੜਾ ਸੰਕੇਤ ਤੁਹਾਡੇ ਘਰ ਲਈ ਨਹੀਂ ਹੁੰਦਾ ਜੀ। ਦੋਸਤੋ, ਕਈ ਵਾਰ ਇਹ ਵੀ ਦੇਖਿਆ ਗਿਆ ਹੈ ਕਿ ਟਟੀਰੀ ਰਾਤ ਨੂੰ ਘਰ ਦੀ ਛੱਤ ਉੱਪਰ ਬੈਠ ਜਾਂਦੀ ਹੈ। ਵਾਸਤੂ ਸ਼ਾਸਤਰ ਵਿੱਚ ਇਸ ਨੂੰ ਭਿਆਨਕ ਮੰਨਿਆ ਜਾਂਦਾ ਹੈ ਕਿ ਉਸ ਰਾਤ ਕੋਈ ਬੁਰੀ ਸ਼ਕਤੀ ਉਸ ਘਰ ਵਿੱਚ ਪ੍ਰਵੇਸ਼ ਕਰਦੀ ਹੈ। ਦੋਸਤੋ, ਇਹ ਸੰਕੇਤ ਹੁੰਦਾ ਹੈ ਕਿ ਘਰ ਵਿੱਚ ਕੋਈ ਤਕਲੀਫ ਆਉਣ ਵਾਲੀ ਹੈ। ਉਹ ਤਕਲੀਫ ਜ਼ਿਆਦਾ ਵੱਡੀ ਨਹੀਂ ਹੋਵੇਗੀ, ਪਰ ਤੁਹਾਨੂੰ ਟੈਨਸ਼ਨ ਜ਼ਰੂਰ ਦੇਵੇਗੀ। ਦੋਸਤੋ, ਜੇਕਰ ਕੋਈ ਘਰ ਵਿੱਚ ਮਰੀਜ਼ ਹੈ ਤਾਂ ਇਹ ਵੀ ਚਾਂਸ ਹਨ ਕਿ ਉਹ ਮਰੀਜ਼ ਦੀ ਹਾਲਤ ਜ਼ਿਆਦਾ ਖਰਾਬ ਹੋ ਸਕਦੀ ਹੈ। ਨਾਲ ਹੀ ਘਰ ਵਿੱਚ ਲੜਾਈ ਝਗੜੇ ਵੱਧ ਸਕਦੇ ਹਨ, ਭਾਵ ਕਿ ਘਰ ਵਿੱਚ ਕਲੇਸ਼ ਵਧਣ ਦੇ ਸੰਕੇਤ ਹੁੰਦੇ ਹਨ। ਦੋਸਤੋ, ਹੁਣ ਦੇਖਦੇ ਹਾਂ ਕਿ ਤੁਹਾਨੂੰ ਕੀ ਆਸਾਨ ਕੰਮ ਕਰਨੇ ਚਾਹੀਦੇ ਹਨ ਜਦੋਂ ਵੀ ਟਟੀਰੀ ਤੁਹਾਡੇ ਘਰ ਦੇ ਆਸ-ਪਾਸ ਰਾਤ ਦੇ ਸਮੇਂ ਤੁਹਾਨੂੰ ਸੁਣਾਈ ਦਿੰਦੀ ਹੈ। ਸਭ ਤੋਂ ਪਹਿਲਾਂ ਦੋਸਤੋ, ਦੂਸਰੇ ਦਿਨ ਹੀ ਘਰ ਦੀ ਸਫਾਈ ਚੰਗੀ ਤਰ੍ਹਾਂ ਕਰੋ ਜੀ ਅਤੇ ਘਰ ਦੇ ਮੇਨ ਗੇਟ ਉੱਪਰ ਸਰ੍ਹੋਂ ਦੇ ਤੇਲ ਨੂੰ ਜ਼ਰੂਰ ਪਾਓ। ਇਹ ਨਕਾਰਾਤਮਕ ਊਰਜਾ ਨੂੰ ਖਤਮ ਕਰ ਦੇਵੇਗਾ ਜੋ ਕਿ ਰਾਤ ਦੇ ਸਮੇਂ ਟਟੀਰੀ ਤੁਹਾਨੂੰ ਸੰਕੇਤ ਕਰਦੀ ਹੈ। ਉਸ ਤੋਂ ਬਾਅਦ ਦਿਨ ਦੇ ਸਮੇਂ ਜੇਕਰ ਤੁਹਾਡੇ ਘਰ ਜਾਂ ਤੁਹਾਡੇ ਘਰ ਦੇ ਆਸ-ਪਾਸ ਟਟੀਰੀ ਪੰਛੀ ਦਿਖਾਈ ਦਿੰਦੀ ਹੈ ਤਾਂ ਉਸ ਨੂੰ ਕਿਸੇ ਵੀ ਪ੍ਰਕਾਰ ਦਾ ਦਾਣਾ ਜ਼ਰੂਰ ਪਾਓ। ਇਸ ਦੇ ਨਾਲ ਹੀ ਤੁਸੀਂ ਨਮਕ ਦੇ ਨਾਲ ਘਰ ਵਿੱਚ ਪੋਚਾ ਲਗਾਉਣਾ ਨਾ ਭੁੱਲਿਓ ਜੀ। ਦੋਸਤੋ, ਦਿਨ ਵੇਲੇ ਟਟੀਰੀ ਦੇ ਘਰ ਦੇ ਆਸ-ਪਾਸ ਬੋਲਣਾ ਇੱਕ ਉਤਸ਼ਾਹ ਦਾ ਸੰਕੇਤ ਵੀ ਹੋ ਸਕਦਾ ਹੈ। ਕਈ ਵਾਰ ਦਿਨ ਵੇਲੇ ਟਟੀਰੀ ਤੁਹਾਨੂੰ ਹੌਸਲਾ ਦੇਣ ਲਈ ਆਉਂਦੀ ਹੈ। ਹਾਲਾਂਕਿ ਦੋਸਤੋ, ਹਿੰਦੂ ਧਰਮ ਵਿੱਚ ਟਟੀਰੀ ਨੂੰ ਅਸ਼ੁਭ ਮੰਨਿਆ ਜਾਂਦਾ ਹੈ, ਪਰ ਜੇਕਰ ਦਿਨ ਵੇਲੇ ਟਟੀਰੀ ਪੰਛੀ ਦਿਖਾਈ ਦੇਵੇ ਤਾਂ ਕਿਸੇ ਵੀ ਪ੍ਰਕਾਰ ਦਾ ਇਹ ਬੁਰਾ ਸੰਕੇਤ ਨਹੀਂ ਹੁੰਦਾ। ਪਰ ਰਾਤ ਵੇਲੇ ਬਿੱਲੀ ਦਾ ਰੋਣਾ, ਕੁੱਤੇ ਦਾ ਰੋਣਾ ਜਾਂ ਫਿਰ ਟਟੀਰੀ ਦਾ ਉੱਚੀ ਉੱਚੀ ਅਤੇ ਵਾਰ-ਵਾਰ ਬੋਲਣਾ ਹਮੇਸ਼ਾ ਹੀ ਬੁਰਾ ਮੰਨਿਆ ਜਾਂਦਾ ਹੈ। ਦਿਨ ਵੇਲੇ ਟਟੀਰੀ ਨੂੰ ਸਾਨੂੰ ਰੱਬ ਦੇ ਹੋਣ ਦਾ ਵੀ ਸੰਕੇਤ ਦਿੰਦੀ ਹੈ, ਪਰ ਯਾਦ ਰੱਖੋ, ਟਟੀਰੀ ਪੰਛੀ ਬੁਰਾ ਨਹੀਂ ਹੁੰਦਾ, ਬਸ ਇਹ ਰਾਤ ਵੇਲੇ ਬੁਰੇ ਸੰਕੇਤ ਸਾਨੂੰ ਦਿੰਦਾ ਹੈ ਜੀ। ਦੋਸਤੋ, ਹਰ ਸੰਕੇਤ ਨੂੰ ਮਾੜਾ ਨਾ ਮੰਨੋ। ਕੁਦਰਤ ਹਮੇਸ਼ਾ ਸਾਨੂੰ ਇਹਨਾਂ ਪੰਛੀਆਂ ਦੁਆਰਾ ਮਾੜੇ ਅਤੇ ਚੰਗੇ ਸੰਕੇਤ ਦੋਨੇ ਦਿੰਦੀ ਆਈ ਹੈ ਜੀ। ਪਰ ਸੰਕੇਤ ਸਾਡੇ ਤੱਕ ਲੈ ਕੇ ਆਉਣ ਵਾਲਾ ਪੰਛੀ ਕਦੇ ਵੀ ਮਾੜਾ ਨਹੀਂ ਹੁੰਦਾ। ਇਸ ਲਈ ਦੋਸਤੋ, ਜੇਕਰ ਤੁਹਾਡੇ ਘਰ ਦੀ ਛੱਤ ਉੱਪਰ ਕੋਈ ਟਟੀਰੀ ਪੰਛੀ ਆ ਕੇ ਆਂਡੇ ਦਿੰਦਾ ਹੈ ਤਾਂ ਕਦੇ ਵੀ ਉਸ ਨੂੰ ਮਾੜਾ ਸਮਝ ਕੇ ਤੁਸੀਂ ਉਸ ਦੇ ਆਂਡੇ ਨਾ ਤੋੜੋ ਅਤੇ ਨਾ ਹੀ ਉਸ ਨੂੰ ਭਜਾਓ। ਦੋਸਤੋ, ਤੁਸੀਂ ਦੇਖਿਆ ਹੋਵੇਗਾ ਕਿ ਕਿਸਾਨ ਭਰਾ ਆਪਣੇ ਖੇਤ ਵਿੱਚ ਬੈਠੀ ਟਟੀਰੀ ਨੂੰ ਕਦੇ ਵੀ ਨਹੀਂ ਭਜਾਉਂਦੇ ਅਤੇ ਨਾ ਹੀ ਉਸ ਦੇ ਆਂਡੇ ਤੋੜਦੇ ਹਨ। ਉਹ ਹਮੇਸ਼ਾ ਓਨੀ ਜਗ੍ਹਾ ਛੱਡ ਦਿੰਦੇ ਹਨ। ਟਟੀਰੀ ਪੰਛੀ ਤੋਂ ਆਪਾਂ ਨੂੰ ਕਿੰਨਾ ਕੁਝ ਸਿੱਖਣ ਨੂੰ ਵੀ ਮਿਲਦਾ ਹੈ। ਟਟੀਰੀ ਪੰਛੀ ਹਮੇਸ਼ਾ ਸਾਨੂੰ ਮਮਤਾ ਸਿਖਾਉਂਦਾ ਹੈ ਜੀ। ਇਹ ਆਪਣੇ ਆਂਡਿਆਂ ਉੱਪਰ ਪੂਰੀ ਗਰਮੀ ਵਿੱਚ ਵੀ ਬੈਠਾ ਰਹਿੰਦਾ ਹੈ।
ਕਦੇ ਵੀ ਆਪਣੇ ਬੱਚਿਆਂ ਨੂੰ ਇਕੱਲਾ ਨਹੀਂ ਛੱਡਦਾ। ਜਿਸ ਘਰ ਵਿੱਚ ਇਹ ਆਪਣੇ ਬੱਚੇ ਕੱਢਦੀ ਹੈ, ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਉਸ ਘਰ ਵਿੱਚ ਮਾਂ ਦੀ ਮਮਤਾ ਬਹੁਤ ਜ਼ਿਆਦਾ ਹੋਵੇਗੀ। ਉਸ ਘਰ ਵਿੱਚ ਕਦੇ ਵੀ ਕੋਈ ਜੀਅ ਆਪਣੇ ਬੱਚਿਆਂ ਉੱਪਰ ਕਦੇ ਗੁੱਸਾ ਨਹੀਂ ਕਰੇਗਾ। ਟਟੀਰੀ ਹਮੇਸ਼ਾ ਸਾਨੂੰ ਦਿਲ ਵਿੱਚ ਮਮਤਾ ਜਗਾਉਂਦੀ ਹੈ ਜੀ ਅਤੇ ਆਪਣੇ ਪਰਿਵਾਰ ਪ੍ਰਤੀ ਹਿੰਮਤ ਨੂੰ ਦਿਖਾਉਂਦੀ ਹੈ ਜੀ। ਇਸ ਕਰਕੇ ਇਹ ਕੁਝ ਗੱਲਾਂ ਸਨ ਜਿਹੜੀਆਂ ਅਸੀਂ ਟਟੀਰੀ ਪੰਛੀ ਤੋਂ ਸਿੱਖ ਸਕਦੇ ਹਾਂ ਜੀ। ਇਸੇ ਤਰ੍ਹਾਂ ਹੀ ਦੋਸਤੋ, ਟਟੀਰੀ ਦੀ ਆਵਾਜ਼ ਨੂੰ ਵੀ ਕਈ ਲੋਕ ਬੁਰਾ ਮੰਨਦੇ ਹਨ, ਪਰ ਦੇਖਿਆ ਜਾਵੇ ਤਾਂ ਕੁਦਰਤ ਦੇ ਹਿਸਾਬ ਨਾਲ ਇਹ ਸਿਰਫ ਉਸ ਦੇ ਬੋਲਣ ਦਾ ਇੱਕ ਤਰੀਕਾ ਹੈ। ਜਿਵੇਂ ਅਸੀਂ ਬੋਲਦੇ ਹਾਂ ਦੋਸਤੋ, ਉਵੇਂ ਹੀ ਹਰ ਪੰਛੀ ਅਤੇ ਹਰ ਜਾਨਵਰ ਬੋਲਦਾ ਹੈ। ਪਰ ਵਾਸਤੂ ਸ਼ਾਸਤਰ ਵਿੱਚ ਟਟੀਰੀ ਦੇ ਬੋਲ ਨੂੰ ਥੋੜ੍ਹਾ ਬੁਰਾ ਮੰਨਿਆ ਗਿਆ ਹੈ, ਪਰ ਓਨਾ ਨਹੀਂ ਜਿੰਨਾ ਕਿ ਇੱਕ ਬਿੱਲੀ ਦਾ ਰੋਣਾ ਹੁੰਦਾ ਹੈ ਜੀ। ਦੋਸਤੋ, ਪਰ ਇੱਕ ਗੱਲ ਹੋਰ ਧਿਆਨ ਦੇਣ ਵਾਲੀ ਹੈ ਕਿ ਟਟੀਰੀ ਪੰਛੀ ਇੱਕ ਮੌਸਮ ਦੇ ਵਿੱਚ ਹੀ ਸਾਨੂੰ ਦਿਖਾਈ ਦਿੰਦਾ ਹੈ, ਤਾਂ ਇਸ ਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਇਹ ਜੀਵ ਰੱਬ ਦੁਆਰਾ ਵੀ ਭੇਜਿਆ ਜਾ ਸਕਦਾ ਹੈ, ਕਿਉਂਕਿ ਟਟੀਰੀ ਪੰਛੀ ਹਮੇਸ਼ਾ ਹੀ 2-3 ਦਿਨਾਂ ਦੇ ਲਈ ਹੀ ਸਾਨੂੰ ਦਿਖਾਈ ਦਿੰਦਾ ਹੈ। ਇਸ ਕਰਕੇ ਜੇਕਰ ਤੁਹਾਡੇ ਘਰ ਦੇ ਆਸ-ਪਾਸ ਇਹ ਆਪਣੇ ਬੱਚੇ ਲੈ ਕੇ ਗੇੜੇ ਮਾਰਦਾ ਹੈ, ਤਾਂ ਤੁਸੀਂ ਇਸ ਨੂੰ ਇੱਕ ਚੰਗਾ ਸੰਕੇਤ ਮੰਨ ਸਕਦੇ ਹੋ ਜੀ। ਅਤੇ ਜੇਕਰ ਤੁਸੀਂ ਇਹਨਾਂ ਨੂੰ ਕੋਈ ਦਾਣਾ ਜਾਂ ਕੋਈ ਰੋਟੀ ਚੂਰ ਕੇ ਪਾ ਸਕਦੇ ਹੋ, ਤਾਂ ਉਸ ਤੋਂ ਵੱਡਾ ਪੁੰਨ ਜਾਂ ਕੋਈ ਉਪਾਅ ਨਹੀਂ ਹੋ ਸਕਦਾ। ਦੋਸਤੋ, ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਅਤੇ ਜਿਹੜੇ ਵੀ ਮੇਰੇ ਦੋਸਤ ਵੀਰ ਜਾਂ ਮੇਰੀਆਂ ਬੀਬੀਆਂ ਭੈਣਾਂ ਟਟੀਰੀ ਪੰਛੀ ਨੂੰ ਮਾੜਾ ਸਮਝਦੇ ਹਨ, ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਲੱਗ ਗਿਆ ਹੋਵੇਗਾ ਕਿ ਇਸ ਨੂੰ ਮਾੜਾ ਸਿਰਫ ਰਾਤ ਦੇ ਸਮੇਂ ਹੀ ਮੰਨਿਆ ਜਾਂਦਾ ਹੈ, ਕਿਉਂਕਿ ਰਾਤ ਦੇ ਸਮੇਂ ਟਟੀਰੀ ਦਾ ਬੋਲਣਾ ਕੋਈ ਘਟਨਾ ਨੂੰ ਸੰਕੇਤ ਕਰਦਾ ਹੈ ਜੀ। ਇਸੇ ਨਾਲ ਹੀ ਦੋਸਤੋ, ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਸਮਾਪਤ ਹੁੰਦੀ ਹੈ। ਇਸ ਤਰ੍ਹਾਂ ਦੀਆਂ ਰੋਮਾਂਚਕ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਅਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ ਅਤੇ ਉਸ ਪਰਮਾਤਮਾ ਦਾ ਨਾਮ ਹਮੇਸ਼ਾ ਲੈਂਦੇ ਰਹੋ ਜੀ। ਸਾਰੀਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ।